ਭੋਲੇਨਾਥ ਅੱਗੇ ਅਰਦਾਸ ਕਰਦੇ ਕਿ ਸਭ ਨੂੰ ਭੋਲੇਨਾਥ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਨੂੰ ਬਲ, ਬੁੱਧੀ, ਸ਼ਕਤੀ ਦੇਵੇ ਔਰ ਸਭ ਵਾਸਤੇ ਨਵਾਂ ਸਾਲ ਖੁਸ਼ੀਆਂ ਭਰਿਆ ਰਹੇ।
ਕੀ ਨਾਮ ਹੈ ਜੀ?
ਮੇਰਾ ਨਾਮ ਵਿਸ਼ਾਲ ਸਾਨਨ ਹੈ ਜੀ।
ਵਿਸ਼ਾਲ ਜੀ, ਅੱਜ ਕਿੱਦਾਂ ਨਵਾਂ ਸਾਲ ਦੀ ਸ਼ੁਰੂਆਤ ਕੀਤੀ?
ਦੇਖੋ ਜੀ, ਮੈਂ ਆਪਣੇ ਵੱਲੋਂ ਔਰ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਅੱਜ ਅਸੀਂ ਅਚਲੇਸ਼ਵਰ ਧਾਮ ਮੰਦਿਰ ਆਏ ਹਾਂ। ਇਹ ਬੜਾ ਇਤਿਹਾਸਿਕ ਮੰਦਿਰ ਹੈ। ਸਭ ਸੰਗਤ ਇੱਥੇ ਆ ਰਹੀ ਹੈ ਔਰ ਨਤਮਸਤਕ ਹੋ ਰਹੀ ਹੈ। ਸਭ ਨੂੰ ਆਪਾਂ ਭੋਲੇਨਾਥ ਅੱਗੇ ਅਰਦਾਸ ਕਰਦੇ ਕਿ ਸਭ ਨੂੰ ਭੋਲੇਨਾਥ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਨੂੰ ਬਲ, ਬੁੱਧੀ, ਸ਼ਕਤੀ ਦੇਵੇ ਔਰ ਸਭ ਵਾਸਤੇ ਨਵਾਂ ਸਾਲ ਖੁਸ਼ੀਆਂ ਭਰਿਆ ਰਹੇ।
ਕੀ ਅਰਦਾਸ ਕੀਤੀ ਫਿਰ ਅੱਜ ਨਵੇਂ ਸਾਲ ਤੇ?
ਦੇਖੋ ਜੀ, ਆਪਾਂ ਅਰਦਾਸ ਕਰਦੇ ਹਾਂ ਸੁੱਖ ਸ਼ਾਂਤੀ ਦੀ ਹੀ। ਦੁਨੀਆ ਵਿੱਚ ਜਿਹੜੇ ਪਿਛਲੇ ਸਾਲ 2025 ਵਿੱਚ ਫਲੱਡ ਆਏ, ਹੋਰ ਵੀ ਕਾਫੀ ਜ਼ਿਆਦੀਆਂ ਇੱਥੇ ਦੁਨੀਆ ਨੂੰ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਦਾ, ਤੇ ਇਸ ਸਾਲ ਸਭ ਵਾਸਤੇ ਖੁਸ਼ੀਆਂ ਭਰਿਆ ਰਹੇ।
ਕੀ ਨਾਮ ਹੈ ਜੀ?
ਵਿਨੋਦ ਕੁਮਾਰ ਜੀ।
ਵਿਨੋਦ ਜੀ, ਨਵੇਂ ਸਾਲ ਦੀ ਸ਼ੁਰੂਆਤ ਕਿੱਦਾਂ ਕੀਤੀ?
ਬਹੁਤ ਵਧੀਆ ਮਹਾਰਾਜ। ਆਪਾਂ ਸਭ ਤੋਂ ਪਹਿਲੇ ਇਹ ਸੋਚਿਆ ਸੀ ਵੀ ਜਿਹੜਾ 2026 ਚੜ੍ਹੇਗਾ, ਸਭ ਤੋਂ ਪਹਿਲੇ ਆਪਾਂ ਜਾ ਕੇ ਕਾਰਤਿਕ ਜੀ ਨੂੰ ਮੱਥਾ ਟੇਕਣਾ, ਤੇ ਆਪਾਂ ਸਾਰੇ ਪਰਿਵਾਰ ਦੇ ਨਾਲ ਇੱਥੇ ਮੱਥਾ ਟੇਕਣ ਆਏ ਆ।
ਕੀ ਅਰਦਾਸ ਕੀਤੀ ਫਿਰ ਪਹਿਲੇ ਦਿਨ?
ਇਹੋ ਅਰਦਾਸ ਕੀਤੀ ਆ ਵੀ ਸਾਰਿਆਂ ਲਈ ਜਿਹੜਾ ਨਵਾਂ ਸਾਲ ਆ, ਜਿਹਦਾ 2025 ਦੇ ਵਿੱਚ ਬਹੁਤ ਮਾੜਾ ਸਾਲ ਨਿਕਲਿਆ, ਉਹ ਇਹ ਚਾਹੁੰਦੇ ਆ ਵੀ 2026 ਜਿਹੜਾ ਵਾ ਬਹੁਤ ਵਧੀਆ ਨਿਕਲੇ।
ਪੰਡਿਤ ਜੀ, क्या नाम आपका?
मेरा नाम कुलदीप त्रिपाठी।
ਪੰਡਿਤ ਜੀ, ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ, ਕਿੱਦਾਂ ਦੀ ਰੌਣਕ ਹੈ ਮੰਦਿਰ ਹੈ?
देखिए, पहली बात तो समस्त देश व प्रदेशवासियों को नौ वर्ष की बहुत बहुत हार्दिक शुभकामनाएं। श्री अचलेश्वर मंदिर ये बहुत पुराना मंदिर है, सतयुग का मंदिर है। जो भी श्रद्धालु आते हैं, सभी की नौ वर्ष में हार्दिक शुभकामनाएं। व आने वाला साल, आगामी साल सन 2026 उनके जीवन में प्रकाशमय हो। बोलिए शंकर भगवान की जय।
ਭਾਜੀ, ਕੀ ਨਾਮ ਤੁਹਾਡਾ? ਨਾਮ ਕੀ ਤੁਹਾਡਾ?
ਦਾਸ ਦਾ ਨਾਮ ਜੀ ਵਿਜੇ ਪ੍ਰੇਮ।
ਪ੍ਰਿੰਸ ਸਾਹਿਬ, ਅੱਜ ਨਵਾਂ ਸਾਲ ਚੜ੍ਹਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿੱਥੇ ਪੰਜਾਬ ਦੇ, ਬਟਾਲਾ ਦੇ, ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਭੈਣਾਂ ਭਰਾਵਾਂ ਨੂੰ ਨਵੇਂ ਸਾਲ ਦੀ ਵਧਾਈ ਹੈ, ਉੱਥੇ ਮੈਂ ਖਾਸ ਕਰਕੇ ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਵਾਲਿਆਂ ਨੂੰ, ਸਾਰੇ ਮੈਂਬਰਾਂ ਨੂੰ, ਪੂਰੀ ਟੀਮ ਨੂੰ ਇੱਕ ਖਾਸ ਤੌਰ ਤੇ ਵਧਾਈ ਦਿੰਦਾ ਕਿ ਜਿਹੜਾ ਇਹਨਾਂ ਨੇ ਅੱਜ ਪ੍ਰਸ਼ਾਦ ਵੰਡ ਕੇ ਜਿਹੜੀਆਂ ਨਤਮਸਤਕ ਹੋਈਆਂ ਅਚਲੇਸ਼ਵਰ ਧਾਮ ਦੇ ਵਿੱਚ ਸੰਗਤਾਂ ਨੇ, ਉਹਨਾਂ ਨੂੰ ਜਿਹੜਾ ਪ੍ਰਸ਼ਾਦ ਦੇ ਨਾਲ ਭਰਪੂਰ ਕੀਤਾ, ਇੰਨਾ ਵਧੀਆ ਪ੍ਰਸ਼ਾਦ, ਕੜਾਹ ਪ੍ਰਸ਼ਾਦ ਤੇ ਜਿਹੜੇ ਬ੍ਰੈਡ ਪਕੌੜਾ, ਜਿਹੜੇ ਸਾਡੇ ਟਿੰਕੂ ਪ੍ਰਧਾਨ ਜੀ ਨੇ, ਉਹਨਾਂ ਨੇ ਆਪ ਆਪਣੇ ਹੱਥੀਂ ਬਣਾਏ ਆ। ਸਭ ਤੋਂ ਵੱਡੀ ਗੱਲ ਆ।
ਨਵਾਂ ਸਾਲ ਚੜ੍ਹਿਆ, ਕਿੱਦਾਂ ਦਾ ਦੇਖਣਾ ਚਾਹੁੰਦੇ ਹੋ ਤੁਸੀਂ?
ਨਵਾਂ ਸਾਲ ਮੈਂ ਤੇ ਇਹੀ ਕਹਾਂਗਾ ਪ੍ਰਮਾਤਮਾ ਦੇ ਚਰਨਾਂ 'ਚ, ਭੋਲੇਨਾਥ ਦੇ ਚਰਨਾਂ 'ਚ, ਕਿ ਇਹ ਜਿਹੜਾ ਨਵਾਂ ਸਾਲ ਹੈ, ਸਾਡੇ ਦੇਸ਼ ਵਿਦੇਸ਼ ਵਿੱਚ ਵਸਦੇ ਆ ਪੰਜਾਬ ਵਾਸੀ, ਦੇਸ਼ ਵਾਸੀ, ਇਹ ਸਾਰੇ ਲੋਕਾਂ ਵਾਸਤੇ ਇੰਨਾ ਕੁ ਖੁਸ਼ੀਆਂ ਭਰਿਆ ਹੈ ਕਿ ਦਿਨ ਰਾਤ ਤਰੱਕੀ ਹੋਵੇ ਤੇ ਪ੍ਰਮਾਤਮਾ ਚੜ੍ਹਦੀ ਕਲਾ ਕਰੇ। ਸਾਰੇ ਸਾਡੇ ਭੈਣਾਂ ਭਰਾ, ਭਗਤ ਭਗਤਾਣੀਆਂ, ਇਹਨਾਂ ਦੀਆਂ ਝੋਲੀਆਂ ਜਿਹੜੀਆਂ ਉਹ ਭਰੀਆਂ ਰਹਿਣ ਨੋਟਾਂ ਦੇ ਨਾਲ ਤੇ ਖੁਸ਼ੀਆਂ ਦੇ ਨਾਲ ਭਰੀਆਂ ਰਹਿਣ। ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਮੈਂ ਚੜ੍ਹਦੀ ਕਲਾ ਦੀ ਮਤਲਬ ਅਰਦਾਸ ਜਿਹੜੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਰਦਾ ਆਪਣੇ ਵੱਲੋਂ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਟਿੰਕੂ।
ਸਾਰਾ ਹੀ ਨਵਾਂ ਸਾਲ ਆ, ਨਵੇਂ ਸਾਲ ਦੇ ਮੰਦਿਰ ਆਏ, ਕੀ ਕਿੱਦਾਂ ਦਾ ਲੱਗਾ ਤੁਹਾਡਾ?
ਮੈਂ ਜੀ ਆਹ ਸਾਡਾ ਚੜ੍ਹਦੀ ਕਲਾ ਐਨਜੀਓ ਦਾ ਸਭ ਤੋਂ ਪਹਿਲਾਂ ਉਪਰਾਲਾ ਹੀ ਇਹ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਅੱਜ ਕਿੱਦਾਂ ਦਾ ਨਵਾਂ ਸਾਲ ਵੇਖਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਪੁਰਾਣਾ ਲੰਘਿਆ?
ਮੈਂ ਜੀ ਪਿਛਲੇ ਸਾਲ 'ਚ ਹੜ੍ਹ ਆਏ, ਹੋਰ ਵੀ ਬੜੀਆਂ ਦੁਰਘਟਨਾਵਾਂ ਹੋਈਆਂ। ਐਰਕਾ ਮਹਾਰਾਜ ਗਾੜੀ, ਗੁਰੂ ਨਾਨਕ ਪਾਤਸ਼ਾਹ ਸ਼ਿਵਜੀ ਮਹਾਰਾਜ ਗਾੜੀ ਇਹੀ ਅਰਦਾਸ ਬੇਨਤੀ ਕਰਦੇ ਆ ਕਿ ਆਹ ਜਿਹੜਾ ਸਾਲ ਆ, ਮਹਾਰਾਜ ਸਾਰੇ ਵਾਸਤੇ ਖੁਸ਼ੀਆਂ ਭਰਿਆ ਹੋਵੇ।